ਕਿਹਾ ਵੀ ਉਹ ਅਹ, ਦਿਲਪ੍ਰੀਤ ਢਿੱਲੋਂ ਦਾ ਇਹ ਇਹ- ਇਹ ਵੀ ਇੱਕ ਫਿਲਮ ਦੇਖ ਕੇ ਤੁਹਾਨੂੰ ਪਤਾ ਲੱਗੂਗਾ ਵੀ ਇਹ ਫਿਰ ਕਿੱਦਾਂ ਗ੍ਰੇਟ ਸਰਦਾਰ ਬਣਦਾ। ਇੱਥੇ ਤੁਸੀਂ ਫੋਟੋ ਨਹੀਂ ਦੇਖ ਰਹੇ ਹੋ ਵੀ ਮੋਨੇ ਦੀ ਆ, ਪਰ ਇਹ ਫਿਲਮ 'ਚ ਕਿੱਦਾਂ ਗ੍ਰੇਟ ਸਰਦਾਰ ਬਣਦਾ, ਇਹ ਤੁਹਾਨੂੰ ਫਿਲਮ
ਅਖੀਰ 'ਚ ਦਸਤਾਰ ਬੰਨਣੀ ਪਈ ਨਾ, ਫਿਰ ਸਰਦਾਰ ਬਣਨਾ।
ਹਾਂ, ਕਿੱਦਾਂ?
ਇਹ ਗੱਲ ਫਿਲਮ ਦੀ ਆ।
ਆਹੋ।
ਜਿੰਨੇ ਮਰਜ਼ੀ ਬਾਲ ਕੁਤਰ ਲਾ, ਜਿੰਨੇ ਮਰਜ਼ੀ ਬੋਦੀਆਂ ਰੱਖ ਲਾ, ਜਿੰਨੀਆਂ ਮਰਜ਼ੀ ਸੁੰਨਤਾਂ ਕਰਾ ਲਾ, ਗੱਲ ਸੁਣੋ ਇਹ ਗੁਰੂ ਦੇ ਲਾਲਾ, ਅਕਾਲ ਪੁਰਖ ਦੇ ਲਾਲਾ, ਅਖੀਰ ਦੇ ਵਿੱਚ ਦਸਤਾਰ ਤੇ ਦਾੜਾ ਤੇ ਰੱਖਣਾ ਹੀ ਪੈਣਾ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਬੜੀ ਬੜੀ ਮਸ਼ਹੂਰ ਕਹਾਣੀ ਸੀ ਰਘਬੀਰ ਢੰਡ ਦੀ।
ਹਾਂਜੀ।
ਆਖਰ ਦੇ ਉੱਤੇ ਬੰਦਾ ਸਰਦਾਰ ਬਣਦਾ।
ਹਾਂਜੀ।
ਕੁਰਸੀ ਡਾਹ ਕੇ ਬੈਠਾ, ਆਉਂਦਾ ਬੰਦਾ ਕਹਿੰਦਾ, ਬਾਊ ਜੀ।
ਹੂੰ। ਹਿੰਦੁਸਤਾਨ ਦੇ ਵਿੱਚ ਜੇ ਗੁਰੂ ਸਾਹਿਬਾਨ ਕਿਰਪਾ ਨਾ ਕਰਦੇ,
ਕਹਿੰਦਾ, ਯਾਰ ਮੈਂ ਬਾਊ ਕਿੱਥੋਂ ਮਿਲ ਗਿਆ?
ਜੀ।
ਦਸਵੇਂ ਪਾਤਸ਼ਾਹ ਸਿੱਖ ਤੇ ਸਿੰਘ ਤੇ ਸਰਦਾਰ ਨਾ ਬਣਾਉਂਦੇ, ਅੱਜ ਇਹ ਤੱਕ ਹਿੰਦੁਸਤਾਨ ਮੁਗਲਾਂ ਦਾ ਗੁਲਾਮ ਹੁੰਦਾ। ਲਿਖ ਕੇ ਜੇਬ 'ਚ ਪਾ ਲਿਓ ਜੇ, ਬੁਲੰਦ ਆਵਾਜ਼ 'ਚ ਜੱਟ ਕਹਿ ਕੇ ਚੱਲੇ ਆ। ਸ਼ੁਕਰ ਮਨਾਇਆ ਕਰੋ ਦਸਾਂ ਗੁਰੂਆਂ ਦਾ, ਗੁਰੂ ਗ੍ਰੰਥ ਸਾਹਿਬ ਦਾ, ਸ਼ਹੀਦਾਂ ਦਾ ਸ਼ੁਕਰ ਮਨਾਇਆ ਕਰੋ ਸਾਰੇ ਕਿ ਤੁਹਾਨੂੰ ਆਜ਼ਾਦ ਕਰਕੇ ਤੁਹਾਨੂੰ ਜੀਣਾ ਸਿਖਾਤਾ। ਨਹੀਂ ਤਾਂ ਅਹਿਮਦ ਸ਼ਾਹ ਅਬਦਾਲੀ ਵਰਗੇ ਤੁਹਾਡੀਆਂ ਅੱਜ ਵੀ ਧੀਆਂ ਚੁੱਕ ਕੇ ਲੈ ਕੇ ਜਾਂਦੇ, ਅੱਜ ਵੀ ਤੁਹਾਡੇ ਬੱਚੇ ਚੁੱਕ ਕੇ ਲੈ। ਸ਼ੁਕਰਗੁਜ਼ਾਰ ਕਰੋ ਉਹਨਾਂ ਦਾ। ਜਿਹੜਾ ਨਹੀਂ ਸ਼ੁਕਰਗੁਜ਼ਾਰ, ਉਹ ਅਕਿਰਤ ਘਨ ਮੰਦੀ ਹੋ ਮੰਦਾ। ਔਰ ਦੀ ਗੱਲ ਇਹ ਹੈ ਕਿ ਇੱਕ ਕੰਜਰੀ ਖੋਪੜੀ ਬੰਦੇ ਦੀ ਦੇ ਵਿੱਚ ਕੁੱਤੇ ਦਾ ਮਾਸ ਰਿੰਨ੍ਹ ਕੇ ਲੈ ਕੇ ਜਾਂਦੀ ਹੈ, ਉੱਤੇ ਲਹੂ ਨਾਲ ਭਿੱਜਿਆ ਕੱਪੜਾ ਰੱਖਿਆ ਹੈ ਤੇ ਕਿਸੇ ਰਾਹੀ ਨੇ ਪੁੱਛਿਆ, ਇੰਨੀ ਗੰਦੀ ਚੀਜ਼ ਢਕੀ ਹੈ? ਉਹ ਕਹਿੰਦੀ ਹੈ, ਕਿਸੇ ਅਕਿਰਤ ਘਨ ਦੀ ਨਿਗਾਹ ਨਾ ਪੈ ਜੇ। ਅਕਿਰਤ ਘਨ ਕਹਿੰਦੇ ਆ ਅਹਿਸਾਨ ਫਰਾਮੋਸ਼ ਨੂੰ। ਅਸੀਂ ਅਹਿਸਾਨ ਫਰਾਮੋਸ਼ ਆਪਣੇ ਗੁਰੂਆਂ ਦੇ, ਅਹਿਸਾਨ ਫਰਾਮੋਸ਼ ਹਾਂ ਕਿ ਅੱਜ ਸਾਨੂੰ ਸੁੱਖ ਮਨਾਉਣੀ ਚਾਹੀਦੀ ਹੈ ਕਿ ਖਾਲਸਾ ਸਜਿਆ ਤੇ ਹਿੰਦੁਸਤਾਨ ਆਜ਼ਾਦ ਹੋ ਗਿਆ, ਨਹੀਂ ਤੇ ਅੱਜ ਤੱਕ ਅਫਗਾਨਿਸਤਾਨ ਤੋਂ ਗਾਂਹ ਫਿਰ ਰਾਜ ਉਹ ਤੁਰਕਾਂ ਦਾ ਹੀ ਹੋਣਾ ਸੀ। ਇਹ ਵੀ ਗੱਲ।
ਤੇ ਯੋਗਰਾਜ ਸਿੰਘ।